Hey guys, good morning, Sat Sri Akal, welcome to my new vlog. ਤੇ ਅੱਜ ਚੱਲੇ ਆਂ ਭੈਣ ਕੋਲ ਪਿੜਾਣੇ, ਠੀਕ ਹੈ ਜੀ।
ਹਾਂਜੀ, ਮੰਮੀ ਜੀ ਇੱਥੇ ਕਰਦੇ ਪਏ ਨੇ ਕੱਪੜੇ ਪ੍ਰੈਸ। ਕਾਹਦੇ ਵਾਸਤੇ, ਕਿਤੇ ਜਾਣਾ ਹੈ?
ਸਰਪ੍ਰਾਈਜ਼।
ਸਰਪ੍ਰਾਈਜ਼। ਫਿਰ? ਅੱਛਾ, ਚਲੋ ਦੇਖਦੇ ਹਾਂ ਫਿਰ। ਮੈਂ ਵੀ ਜਾਣਾ ਸੀ, ਮੰਮੀ ਨੇ ਮਨਾ ਕਰਤਾ ਜਾਣ ਨੂੰ। ਕਿਉਂ?
ਸਕੂਟੀ ਹੈ ਤੇ ਤਿੰਨ ਜਣੇ ਬੈਠ
ਬੱਸ ਤੇ ਨਹੀਂ ਚੜਾ ਸਕਦੇ ਆਪਾਂ ਤਾਂ, ਬੱਸ ਚੜ੍ਹ ਜਾਣਗੇ, ਡੈਡੀ ਇਕੱਲੇ ਸਕੂਟਰ ਤੇ ਚਲੇ ਜਾਣਗੇ।
ਦੇਖਦੇ ਆ ਫਿਰ ਕੀ ਬਣਦਾ।
ਮੈਂ ਤਾਂ ਜਾਂਦੀ ਨਹੀਂ ਸੀ, ਹੁਣ ਮਨਾ ਹੀ ਕਰਤਾ। ਮੰਮੀ ਜੀ ਇੱਥੇ ਹੁੰਦੇ ਪਏ ਨੇ ਤਿਆਰ, ਹੋ ਹੀ ਗਏ ਮਤਲਬ। ਤੇ ਤੁਸੀਂ ਦੱਸਣਾ ਨਹੀਂ ਕਿਤੇ ਜਾਂਦੇ ਪਏ ਹੋ? ਦੱਸਣਾ ਨਹੀਂ ਤੁਸੀਂ ਅਜੇ?
ਨਾ, ਅਸੀਂ ਨਹੀਂ ਦੱਸਦੇ।
ਉੱਧਰ ਜਾ ਕੇ ਦੱਸੋਗੇ?
ਹੋਰ, ਸਰਪ੍ਰਾਈਜ਼ ਹੈ ਸਾਡਾ।
ਅੱਛਾ, ਠੀਕ ਹੈ। ਤੇ ਡੈਡੀ ਜੀ ਬੰਨ੍ਹਦੇ ਪਏ ਨੇ ਇੱਥੇ ਸਾਫਾ। ਡੈਡੀ ਜੀ, ਤੁਸੀਂ ਕੋਈ ਦੱਸ ਨਾ ਦਿਓ ਕਿਤੇ ਜਾਂਦੇ ਪਏ ਹੋ, ਠੀਕ ਹੈ?
ਮੈਨੂੰ ਆਪ ਨੂੰ ਨਹੀਂ ਪਤਾ।
ਹੈਂ?
ਮੈਨੂੰ ਆਪ ਨੂੰ ਨਹੀਂ ਪਤਾ, ਤੇਰੀ ਮੰਮੀ ਦੱਸੇਗੀ ਕਿਹੜੇ ਕਿਹੜੇ ਪਾਸੇ ਜਾਣਾ।
ਅੱਛਾ।
ਕਿੱਧਰ ਕਿੱਧਰ ਨੂੰ ਮੁੜਨਾ ਹੈ।
ਅੱਛਾ, ਕਿੱਧਰ, ਮੰਮੀ ਨੂੰ ਪਤਾ ਹੈ?
ਹੋਰ। ਹਾਂਜੀ, ਅਸੀਂ ਜਾ ਰਹੇ ਹਾਂ ਭੈਣ ਕੋਲ ਤੇ ਉਹਨੂੰ ਦੱਸਿਆ ਨਹੀਂ, ਠੀਕ ਹੈ, ਜਾ ਕੇ ਸਰਪ੍ਰਾਈਜ਼ ਦੇਵਾਂਗੇ, ਚੱਲ ਕੇ ਦੇਖਦੇ ਹਾਂ। ਤੇ ਕਿੰਦਾ ਲੈ ਜਾਂਦੇ ਆ, ਦੇ ਦੋ। ਤੇ ਚੱਲ ਅਸੀਂ ਜਾ ਕੇ ਆਣੇ ਆ ਮਾਮਾ, ਠੀਕ ਹੈ? ਲਿਆ ਸਾਨੂੰ ਦੇ ਦੇ ਸੂਟ, ਦੇ ਆਵਾਂਗੇ ਉੱਥੇ। ਇੱਧਰ ਸਾਹਮਣੇ ਆ, ਸਾਹਮਣੇ ਆਓ, ਇੱਧਰ ਆਓ, ਇੱਧਰ ਆਓ, ਸਾਹਮਣੇ ਆਓ। ਇੱਧਰ ਦੋਵੇਂ ਇੱਥੇ ਖੜੋ, ਇੱਥੇ ਐਂ ਹੀ ਨਹੀਂ। ਹਾਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਧਿਆਨ ਨਾਲ, ਠੀਕ ਹੈ ਨਾ? ਸਵੇਰੇ ਵੀ ਤੁਸੀਂ ਮੰਨੇ ਕੋਈ ਨਹੀਂ, ਤਾਂ ਕਰਕੇ ਮੈਨੂੰ ਝਿੜਕਣਾ ਪਿਆ ਤੁਹਾਨੂੰ, ਝਿੜਕਿਆ ਸੀ ਨਾ, ਫਿਰ ਮੂੰਹ ਬਣਾ ਕੇ ਬਹਿ ਜਾਂਦੇ ਤੁਸੀਂ। ਤੇ ਅਸੀਂ ਜਾਂਦੇ ਹਾਂ ਨਾ, ਹਾਂ, ਲੜਨਾ ਨਹੀਂ ਪੁੱਤੀ ਮੇਰਾ, ਠੀਕ ਹੈ ਨਾ? ਠੀਕ ਹੈ ਨਵਦੀਪ ਬੇਟਾ, ਲੜਨਾ ਨਹੀਂ, ਆਰਾਮ ਨਾਲ ਰਿਹਾ ਜੀ, ਅਸੀਂ ਆ ਜਾਵਾਂਗੇ ਟਾਈਮ ਨਾਲ। ਬਾਏ। ਹੈਂ? ਹਾਂਜੀ ਗਾਇਸ, ਆਪਾਂ ਇੱਥੋਂ ਲੈਂਦੇ ਆ ਫਰੂਟ, ਫਰੂਟ ਲੈ ਕੇ ਤੇ ਫਿਰ ਚੱਲਦੇ ਆ ਜੀ। ਅਜੇ ਅੱਗੇ ਰਸਤਾ ਵੀ ਖਰਾਬ ਹੈ, ਫਿਰ ਉੱਥੇ ਵੀ ਜਾਣਾ ਪਊਗਾ, ਲੰਘਣਾ ਉੱਥੋਂ ਔਖਾ ਹੋ ਜਾਂਦਾ ਬਹੁਤ। ਚਲੋ ਹਾਂਜੀ, ਫਰੂਟ ਆ ਗਿਆ ਜੀ, ਚਲੋ ਜੀ, ਚਲੋ।
ਹਾਂਜੀ, ਆਹ ਪਤਾ ਨਹੀਂ ਕੀ ਚੀਜ਼ ਹੈ। ਉਹ ਪਰਲੇ ਪਾਸੇ ਤਾਂ ਝੋਨਾ ਹੈ, ਇੱਧਰ ਵੀ ਝੋਨਾ ਹੈ। ਆਹ ਥੋੜਾ ਜਿਹਾ ਹੈਗਾ, ਕੀ ਹੋਵੇਗਾ ਇਹ? ਇਹ ਸਮਝ ਨਹੀਂ ਆਉਂਦੀ ਵੀ ਨਾ ਤਾਂ ਜਵਾਰ ਹੈਗੀ ਹੈ ਤੇ ਨਾ ਹੀ, ਤੁਸੀਂ ਦੱਸਿਆ ਜੇ ਗਾਇਸ ਕੀ ਚੀਜ਼ ਹੈਗੀ ਹੈ, ਮੈਨੂੰ ਤਾਂ ਪਤਾ ਨਹੀਂ ਲੱਗਦਾ ਪਿਆ। ਤੈਨੂੰ ਪਤਾ ਹੈ?
ਨਾ।
ਇਹਨਾਂ ਨੂੰ ਵੀ ਨਹੀਂ ਪਤਾ ਹੈਗਾ। ਅਸੀਂ ਤਾਂ ਵੇਖ ਕੇ ਰੁਕ ਗਏ ਬਈ ਕੀ ਚੀਜ਼ ਹੈਗੀ ਹੈ।
ਆਪਾਂ ਪਹੁੰਚ ਗਏ ਭੈਣ ਦੇ ਘਰੇ ਤੇ ਹੁਣ ਗੇਟ ਖੋਲ੍ਹਣ ਦੇਖੋ ਕੌਣ ਆਉਂਦਾ ਹੈ। ਹੁਣ ਪੂਰਾ ਗੇਟ ਖੋਲ੍ਹਣਾ ਪੈਣਾ ਹੈ।
ਹੈਂ? ਆਹੋ, ਸਰਪ੍ਰਾਈਜ਼ ਹੈ। ਲੈ ਸਾਈਡ ਤੇ ਹੋ ਇੱਕ ਵਾਰ, ਮੈਨੂੰ ਅਗਾ ਜਾਣ ਦੋ। ਆ ਭੈਣ ਦੇ ਘਰੇ ਆ ਗਏ ਆਪਾਂ। ਵਾਹਿਗੁਰੂ ਮੇਰਾ ਕਰੇ। ਹੈਂ? ਤੇਰੀ ਭਾਬੀ ਪਹਿਲਾਂ ਉਧਰ ਹੋ ਗਈ, ਤੇਰੀ ਭਾਬੀ ਪਹਿਲਾਂ ਉਧਰ।
ਫਿਰ ਮੈਂ ਕਿਹਾ ਆਵੇਗੀ।
ਅਸੀਂ ਆ ਗਏ ਘਰੇ ਤੇ ਪਤਾ ਨਹੀਂ ਸੀ। ਮੈਨੂੰ ਸੱਚੀ ਦੱਸੀ, ਸਰਪ੍ਰਾਈਜ਼ ਮਿਲਿਆ ਕਿ ਨਹੀਂ ਮਿਲਿਆ? ਥੋੜਾ ਮੋਟਾ।
ਮੰਮੀ ਤਿਆਰ ਹੋ ਜਾਂਦੇ ਕਿ ਜਾਊ ਨੇ, ਬਾਕੀ ਮੈਨੂੰ ਕੋਲ ਸਮੇਂ ਤੇ ਹੋਣੇ ਹੋਣੇ।
ਅੱਛਾ, ਮੈਂ ਮੰਮੀ ਨੂੰ ਮਨਾ ਕਰਤਾ ਸੀ, ਮੈਂ ਦੱਸਿਓ ਨਾ।
ਹਾਂ, ਆਂਦੇ ਤਿਆਰ ਹੋ ਜਾਂਦੇ ਨੇ। ਹੋਰ ਠੀਕ ਆ?
ਹਾਂ, ਠੀਕ ਠਾਕ, ਵਧੀਆ। ਆਪਣੇ ਸੁਣਾਓ?
ਹਾਂ, ਠੀਕ ਵਧੀਆ।
ਵਧੀਆ ਚਾਹੀਦਾ।
ਮੈਨੂੰ ਇਹ ਨਹੀਂ ਦੱਸਿਆ ਵੀ ਤੇਰੇ ਤੁਹਾਡੇ।
ਜੀ ਤੰਦੂਰ ਦੀਆਂ ਰੋਟੀਆਂ ਬਣਦੀਆਂ ਪਈਆਂ ਨੇ, ਮੇਰੇ ਫੇਵਰੇਟ ਹੈ ਤੰਦੂਰ ਦੀਆਂ ਰੋਟੀਆਂ। ਹਾਂ,
ਰੱਜ ਰੱਜ ਕੇ ਖਾ ਰਹੇ।
ਹੋਰ ਕੀ, ਨੌ ਸੱਸ ਲੱਗੀਆਂ ਹੋਈਆਂ ਨੇ ਇੱਥੇ। ਵੈਸੇ ਤਾਂ ਬੂਆ ਸਾਡੀ ਨੌ ਤਾਂ ਨਹੀਂ ਮੰਨਦੀ, ਧੀ ਮੰਨਦੀ ਹੈਗੀ ਹੈ। ਹਾਂ ਵੀ ਵੱਡੀ ਧੀ ਹੈ ਮੇਰੇ ਘਰ ਦੀ, ਹੈ ਨਾ।
ਹੋਰ।
ਆਹ ਦੇਖੋ ਰੋਟੀਆਂ ਤੰਦੂਰ ਦੀਆਂ ਬਹੁਤ ਸਵਾਦ ਲੱਗਦੀਆਂ ਨੇ।
ਤੰਦੂਰੀ ਰੋਟੀ ਤਾਂ ਵਧੀਆ ਹੁੰਦੀ ਹੈ।
ਹਾਂਜੀ,
ਲਓ ਜੀ, ਅਸੀਂ ਆ ਕੇ ਬੈਠੇ ਆ, ਸਾਨੂੰ ਤਕਰੀਬਨ ਅੱਧਾ ਘੰਟਾ ਹੋਇਆ ਹੈ।
ਰੋਟੀਆਂ ਵੀ ਬਣ ਗਈਆਂ,
ਰੋਟੀਆਂ ਵੀ ਬਣ ਕੇ ਆ ਗਈਆਂ। ਸਬਜ਼ੀ ਕਿਸ ਚੀਜ਼ ਦੀ ਹੈ?
ਕੋਫਤੇ ਤੇ ਕਰੇਲੇ।
ਕੋਫਤੇ ਬਣੇ ਨੇ, ਕਰੇਲੇ, ਤੰਦੂਰ ਦੀ ਰੋਟੀ ਤੇ
ਹਾਂ, ਕੀ ਬਾਤ ਹੈ। ਅੱਜ ਤਾਂ ਮੇਰੀ ਫੇਵਰੇਟ ਰੋਟੀ ਬਣੀ ਹੋਈ ਹੈ ਤੰਦੂਰ ਦੀ, ਮੈਨੂੰ ਬਹੁਤ ਪਸੰਦ ਹੈ।
ਤੇ ਹੁਣ ਲੈਣ ਗਏ ਨੇ ਲੱਸੀ।
ਤੇ ਕਿਆ ਨਜ਼ਾਰੇ ਹੀ ਆ ਗਏ ਨੇ।
ਖਾ ਕੇ ਤੇ ਆਏ ਬਸ ਨਾ, ਮੈਂ ਕਹਿੰਦਾ ਆਨੰਦ ਹੀ ਆ ਜਾਣਾ। ਚਲੋ, ਪਿੰਡਾਂ ਦੇ ਉਹ ਵੱਖਰਾ ਹੁੰਦਾ ਹੈ ਥੋੜਾ ਜਿਹਾ ਖਾਣਾ ਪੀਣਾ ਬਹੁਤ ਵਧੀਆ ਹੁੰਦਾ ਹੈ।
ਖਾਣਾ ਪੀਣਾ ਬਹੁਤ ਸਵਾਦ ਹੁੰਦਾ ਹੈ।
ਆ ਭੈਣ ਵਾਲੇ ਬਣਾਈ ਆ ਅਲਮਾਰੀ, ਜਾਂ ਕੋਲ ਖਲੋਈ ਟਿੱਡੀ ਜਿਹੀ ਲੱਗੇਗੀ ਵੈਸੇ ਤਾਂ ਖਲੋਤੀ, ਹਨਾ। ਤੇ ਹਾਂ, ਬਹੁਤ ਵਧੀਆ ਬਣੀ ਹੋਈ ਆ।
ਸੋਹਣੀ ਬਣੀ ਹੈ ਬਹੁਤ ਵਧੀਆ।
ਚਲੋ ਵਾਹਿਗੁਰੂ, ਪੈਸੇ ਤਾਂ ਫਿਰ ਲੱਗਣੇ ਹੀ ਨੇ, ਵਧੀਆ ਚੀਜ਼ ਤੇ ਪੈਸੇ ਤਾਂ ਲੱਗਦਾ ਹੀ ਹੈ।
ਪੈਸੇ ਵੀ ਬਹੁਤ ਵਧੀਆ ਲੱਗੇ ਨੇ।
ਚਲੋ
ਆ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ।
ਸਹੀ ਹੈ। ਸੀਸਾ ਨਾਲ ਉਹ ਗਮਲਾ। ਚਲੋ ਵਧੀਆ, ਵਾਹਿਗੁਰੂ ਤਰੱਕੀਆਂ ਬਖਸ਼ੇ, ਖੁਸ਼ ਹੈ, ਖੁਸ਼ ਰਹਿਣ। ਇਧਰ ਪੌਦੇ ਲੱਗੇ ਹੋਏ ਨੇ ਬਾਹਰ ਤੇ ਆ ਨਾ ਜਦੋਂ ਆਂਦੀ ਹੈ ਆਪਦੇ ਗਮਲੇ ਗੁਮਲੇ ਸਾਰੀ ਚੀਜ਼ ਲੁਕੋ ਲਿਆ ਕਰੋ, ਮਾੜੇ ਮੋਟੇ ਜਿਹੜੇ ਨਿੱਕੇ ਹੁੰਦੇ ਨੇ, ਠੀਕ ਆ ਨਾ?
ਕਿਉਂ ਇੱਕ ਹੀ ਲਈ ਜਾਂਦੀ ਅੱਜ ਫਿਰ ਮੈਂ ਤਾਂ
ਵੈਰਨ ਹੈ ਇਹ, ਚੱਕ ਲਿਆ ਗਮਲਾ ਤਾਂ ਚੱਕ ਲੈਣਾ।
ਹੋਰ ਚੱਕ ਲਿਆ ਵੀਰੇ ਘਰੋਂ ਲਿਆ ਬਈ ਐਸੀ ਗਮਲਾ।
ਲੈ ਦੱਸ, ਲੈ ਦੱਸ। ਇਧਰ ਵੀ ਪੌਦੇ ਲੱਗੇ ਹੋਏ ਨੇ।
ਪਰਾ ਪੈਰ ਕਰ
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ। ਤੇ ਘਰ ਦਾ ਦ੍ਰਿਸ਼ ਹੈ ਬਾਹਰ।
ਸੇਬ ਹੈਗੇ ਨੇ ਸੀ ਮਾਰ ਇਹ ਤਾਂ ਉੱਥੇ ਲੈ ਜਾਣਾ, ਮੈਂ ਫੜ ਲੈਣੀ।
ਚੱਲ ਚੱਲੀਏ ਹੁਣ। ਮਿਲ ਮਲਾਈ ਹੋਲੀ ਤੇ ਹੁਣ ਅਸੀਂ ਚੱਲੇ ਆਂ ਘਰੇ, ਠੀਕ ਹੈ। ਚਲੋ ਬਾਏ ਕਰ ਦੋ।
ਰਾਣੂ, ਦਰਵਾਜ਼ਾ ਗੇਟ ਖੋਲੀ ਬੇਟਾ। ਚਲੋ ਠੀਕ ਹੈ, ਬਾਏ।
ਅਸੀਂ ਆ ਗਏ ਸੀਮਾ ਭੈਣ ਘਰੇ, ਦੱਸਿਆ ਇਹਨੂੰ ਵੀ ਕੋਈ ਨਹੀਂ ਸੀ ਅਸੀਂ।
ਪਰ ਅਚਾਨਕ ਹੁੰਦੀ ਨਾਲ ਗੱਲ ਕਰਦੇ ਸੀ, ਕਹਿੰਦੇ ਉਹਨੇ ਮੇਰੇ ਕੋਲ ਚੱਲੇ।
ਅੱਛਾ, ਦੱਸ ਸੀ ਤੈਨੂੰ?
ਹੁਣ ਮੈਂ ਫੋਨ ਕੀਤਾ ਨੂੰ ਵੇਖ ਕੇ ਉਧਰ ਜਾਣਾ ਸੀ ਨਾ, ਮੈਂ ਕਿਹਾ ਵੀਰੇ ਵੀ ਆਏ, ਕਹਿੰਦੇ ਮੇਰੇ ਕੋਲ ਉਹਨੇ ਆਏ।
ਅੱਛਾ ਠੀਕ ਆ। ਕਿਵੇਂ? ਠੀਕ ਹੈ।
ਤੁਹਾਡੇ ਪੇਪਰ ਕਿਵੇਂ ਹੋਏ ਨੇ?
ਵਧੀਆ।
ਵਧੀਆ, ਪੱਕੀ ਗੱਲ ਹੈ? ਕਿੰਨੇ ਨੰਬਰ ਆਣਗੇ ਤੁਹਾਨੂੰ?
100।
ਹੈਂ? 100? ਅੱਛਾ, ਕਿੰਨੇ ਚੋਂ? ਹੈਂ?
100 ਵਿੱਚੋਂ।
100 ਵਿੱਚੋਂ ਕਿੰਨੇ ਆਣਗੇ?
100।
100 ਹੀ ਆਣਗੇ। ਅੱਛਾ ਯਾਰ, ਤੇ ਤੇਰੇ ਕਿੰਨੇ ਆਣਗੇ? ਹੈਂ?
100 ਵਿੱਚੋਂ।
100 ਵਿੱਚੋਂ ਕੀ ਆਵੇਗਾ? ਹੈਂ? ਕਲਾਸ ਕਿਹੜੀ ਤੇਰੀ?
ਫਸਟ।
ਤੇ ਤੇਰੀ ਕਿਹੜੀ ਕਲਾਸ ਹੈ?
ਸੈਕਿੰਡ।
ਅੱਛਾ ਯਾਰ, ਠੀਕ ਹੈ, ਚਲੋ 100 ਚੋਂ 100 ਹੀ ਆਣਗੇ। ਹੈਂ, ਠੀਕ ਹੈ।
ਇੱਕ ਵਾਰ ਘੱਟ ਨਹੀਂ ਹੁੰਦਾ।
ਇੱਕ ਵੀ ਨਹੀਂ ਘੱਟ ਵੱਧ ਹੁੰਦਾ, ਪੱਕੀ ਗੱਲ ਹੈ? ਅੱਛਾ ਯਾਰ, ਇੰਨਾ ਕੌਨਫੀਡੈਂਸ। ਇਹ ਮੇਰੇ ਦੋਵੇਂ ਭਾਣਜੇ ਨੇ, ਕੀਰਤ ਤੇ ਸੰਜੋਗ।
ਵੇਖੇ ਨੇ ਅੱਗੇ ਵਲੋਗ?
ਹਾਂ, ਵੇਖੇ ਨੇ। ਸ਼ਰਾਰਤੀ ਅਨਸਰ ਇੱਕ ਉਹ ਸਵਰਾਜ ਹੈ ਨਾ। ਇੱਕ ਤਾਂ ਮੈਂ ਪਹਿਲਾਂ ਹੀ ਬੁਸਕਿਆ ਪਿਆ, ਠੀਕ ਆ, ਉੱਪਰੋਂ ਨਾਸ਼ਤਾ ਪਾਣੀ ਹੋਰ ਆ ਗਿਆ।
ਮੈਂ ਤਾਂ ਆਪਣੀ ਚਾਹ ਚੱਕ ਲਈ ਹੈ।
ਤੂੰ ਆਪਦੀ ਚਾਹ ਚੱਕ ਲਈ, ਤੈਨੂੰ ਕੀ ਹੈ, ਤੂੰ ਡਰਮ ਹੈ ਤੂੰ ਤਾਂ।
ਪਰਾ ਕਰ ਲੈ ਫਿਰ।
ਮੈਂ ਨਾ ਜਮੇ ਤੰਗ ਹੋਇਆ ਪਿਆ ਖਾ ਖਾ ਕੇ ਸੀਮਾ ਭੈਣੇ।
ਆਹ ਚਾਹੇ ਨਾ ਹੀ ਦੇ, ਚਾਹ ਲੈ ਲਈ, ਮੈਂ ਤਾਂ ਸਿਰ ਪੀੜ ਹੋਈ ਜਾਂਦਾ ਸੀ।
ਨਾ ਖਾ ਲੈ, ਸਾਰਾ ਕੁਝ ਹੀ ਖਾ ਲੈ, ਚੱਕ ਲੈ। ਹਾਂਜੀ, ਫਾਈਨਲੀ ਅਸੀਂ ਆ ਗਏ ਹਾਂ ਘਰੇ। ਦੋਵੇਂ ਭੈਣਾਂ ਕੋਲ ਜਾ ਆਏ ਅਸੀਂ, ਠੀਕ ਹੈ ਜੀ। ਤੇ ਆ ਗਮਲਾ ਲਿਆਂਦਾ ਸੀ, ਗਮਲਾ ਲੈ ਕੇ ਉਹ ਚੱਲੀ ਹੈ। ਉਹ ਉੱਥੇ ਕਿਤੇ ਖੁੰਝੇ ਲਾਤਾ ਇਹਨੂੰ। ਠੀਕ ਹੈ।
ਠੀਕ ਹੈ।
ਅੱਛਾ ਯਾਰ।
ਜੀ ਮੰਮੀ ਜੀ ਆਏ ਬੂਆ ਕੋਲੋਂ ਤੇ ਆਂਦਿਆਂ ਸਾਰੀ ਕੰਮ ਤੇ ਲੱਗ ਗਏ। ਕੀ ਆ, ਚਾਵਲ ਬਣਾਉਂਦੇ ਪਏ ਮੇਰੇ ਫੇਵਰੇਟ ਨਾਲ ਦਾਲ। ਠੀਕ ਹੈ, ਬਹੁਤ ਵਧੀਆ। ਮੈਂ ਹੀ ਬੋਲਿਆ ਸੀ, ਬੂਆ ਨੇ ਭੇਜੇ ਸੀ ਚਾਵਲ। ਜੀ ਸਾਡਾ ਖਾਣਾ ਬਣ ਚੁੱਕਿਆ ਹੈ, ਰਾਤ ਦਾ ਡਿਨਰ, ਜਿਨ 'ਚ ਹੈਗੇ ਨੇ ਚਾਵਲ ਤੇ ਛੋਲਿਆਂ ਦੀ ਸਬਜ਼ੀ, ਉਹ ਛੋਲਿਆਂ ਦੀ ਦਾਲ, ਸੌਰੀ, ਛੋਲਿਆਂ ਦੀ ਦਾਲ ਤੇ ਚਾਵਲ। ਤੁਸੀਂ ਨੂੰ ਤਾਂ ਭੁੱਖ ਨਹੀਂ ਹੋਣੀ ਨਾ?
ਨਾ ਦੂਜੇ ਮੈਂ ਲਓ ਜੀ।
ਖਾਣਾ ਚੱਲ ਰਿਹਾ, ਸੌਰੀ, ਡਿਨਰ ਚੱਲ ਰਿਹਾ ਸਾਡਾ ਇੱਥੇ, ਦਾਲ ਚਾਵਲ ਮੇਰੇ ਫੇਵਰੇਟ। ਉੱਥੇ ਵੀਰਾ ਕਰਦਾ ਪਿਆ, ਇੱਥੇ ਮੈਂ ਕਰਦੀ ਪਈ ਹਾਂ। ਮੰਮੀ ਡੈਡੀ ਨਹੀਂ ਕਰਦੇ ਪਏ ਕਿਉਂਕਿ ਉੱਥੇ ਬਹੁਤ ਸਾਰਾ ਠੂਸ ਕੇ ਆਏ ਸੀ।
ਠੂਸ ਕੇ ਆਏ ਸੀ, ਦੇਖ ਲੈ। ਦੁਪਹਿਰ ਦੀ ਰੋਟੀ ਹੀ ਖਾਧੀ ਸੀ, ਵੈਸੇ ਹੀ ਮਨ ਭਰਾ ਪਿਆ, ਹੋਰ ਕੀ।
ਹੈਂ? ਅੱਛਾ, ਕਿਉਂਕਿ ਉੱਥੇ ਚਾਹ ਪੀਂਦੇ ਰਹੇ ਨਾ, ਇਸ ਕਰਕੇ।
ਥੱਕ ਗਈ ਹਾਂ ਮੈਂ ਜ਼ਿਆਦਾ ਹੀ, ਕਿਉਂਕਿ ਰਸਤਾ ਬਹੁਤ ਜ਼ਿਆਦਾ ਖਰਾਬ ਸੀ।
ਅੱਛਾ।
ਚੁਈ ਚੂ ਚੁਈ ਚੂ। ਕੁਝ ਬੋਲ ਨਾ, ਬੋਲ ਨਾ।
ਦੇ ਮੈਨੂੰ ਦੇ, ਮੈਨੂੰ ਦੇ ਮੋਬਾਈਲ।
ਕਿਉਂ?
ਮੈਨੂੰ ਦੇ।
ਬੋਲ ਤੂੰ।
ਤੂੰ ਮੈਨੂੰ ਦੇ।
ਆ ਦੇਖੋ, ਆ ਦੇਖੋ, ਇਹ ਕਰਦੀ।
ਮੈਂ ਪਾਣੀ ਵੈਸੇ ਮੈਂ ਡਿਲੀਟ ਕਰ ਦੇਣੀ ਹੈ।
ਹਾਂਜੀ ਗਾਇਸ, ਹੁਣ ਸੌਣ ਦਾ ਟਾਈਮ ਹੋ ਗਿਆ ਤੇ ਥੱਕ ਵੀ ਅੱਜ ਬਹੁਤ ਗਏ। ਠੀਕ ਹੈ ਜੀ, ਅੱਜ ਖਾਧਾ ਵੀ ਕੁਝ ਜ਼ਿਆਦਾ ਗਿਆ, ਬਹੁਤ ਤੰਗ ਹੋਇਆ ਮੈਂ ਤਾਂ। ਤੇ ਹੁਣ ਠੀਕ ਹੈ, ਹੁਣ ਆਪਾਂ ਸੌਂਦੇ ਹਾਂ, ਇਸ ਵਲੋਗ ਨੂੰ ਕਰਦੇ ਹਾਂ ਐਂਡ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੋਗ ਪਸੰਦ ਆਇਆ ਹੋਵੇਗਾ, ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ ਜੀ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।